ਰੌਲੇ ਪੈ ਗਏ ਲਾਹੌਰ
ਪੈ ਗਏ ਲਾਹੌਰ ਕਰਾਚੀ, ਉਹ
ਵਾਹ, ਕੀ ਬਾਤ ਹੈ।
ਵੇਖ ਫੈਸਲਾਬਾਦ ਵੇ ਮੈਂ ਪਾਵਾਂ
ਨੱਚੇ ਸਾਰਾ ਫੈਸਲਾਬਾਦ, ਹਾਏ ਮੈਂ ਲੁੱਡੀਆਂ ਪਾਵਾਂ। ਜੰਗ ਟੁਰ ਗਈ ਵਾਜਿਆਂ ਨਾਲ, ਹਾਏ
ਵਾਜਿਆਂ ਨਾਲ ਵੇ
ਮੈਂ
ਮੈਂ
ਮੈਂ ਲੁੱਡੀਆਂ।
ਲੁੱਡੀਆਂ ਪਾਵਾਂ।
ਉਹ ਲੋਕੀ ਵਾਰਨ ਫੁੱਲ ਪੱਤੀਆਂ ਜੰਜ ਜਿੱਧਰੋਂ ਲੰਘਦੀ ਜਾਵੇ। ਚੰਨ ਤੋਂ ਸੋਹਣਾ ਸੇਰਿਆਂ ਵਾਲਾ ਹੋਰ ਵੀ ਜਤਾਂ ਪਾਵੇ।
ਓਏ ਹੋਏ ਹੋਏ, ਹਾਏ
ਉਹ ਚੰਨ ਤੋਂ ਸੋਹਣਾ ਸੇਰਿਆਂ ਵਾਲਾ ਹੋਰ ਵੀ ਜਿੱਤਾਂ ਪਾਵੇ। ਵਜੀ ਉੱਚਿਆਂ ਘਰਾਂ ਵਿੱਚ ਚਾਲ ਵੇ ਮੈਂ ਲੁੱਡੀਆਂ ਪਾਵਾਂ। ਮਾਰੇ
ਬੁਰਰੇ,
ਪਿੰਡ ਦੀ ਡਾਚੀ,
ਠੁਮਕੇ ਪਿੰਡ ਦੀ ਡਾਚੀ
ਓ ਬੁਰਰੇ,
ਰੌਲੇ ਪੈ ਗਏ ਲਾਹੌਰ ਕਰਾਚੀ,
ਵੇਖੇ ਸਾਰਾ ਫੈਸਲਾਬਾਦ ਵੇ।
ਮੈਂ ਲੁੱਡੀਆਂ ਪਾਵਾਂ।
ਸਾਨੂੰ ਤੇ ਇਸ ਤਰ੍ਹਾਂ ਝੋਲਾ ਝੋਲਾ ਵਿਖੇਗਾ, ਕੁਛ ਦਿਓ ਵੀ ਸਾਨੂੰ।
ਹਾਏ ਹਾਏ ਹਾਏ।
ਮਗਰ ਆਇਆ ਕੁਹਾਲੀਆਂ ਪਿੰਡੋਂ ਜਿੱਥੋਂ
ਇਹ ਕੁਛ ਦੇ ਛੰਮੂ
ਉਹ ਸਮੀ
ਬਰਾਤ ਆਈ ਹੈ।
ਨੂੰ ਦੇ ਕੁਛ
ਦੇ ਛੱਡ ਯਾਰ, ਨੱਚੀ ਜਾਣਾ।
ਹਾਂਜੀ।
ਆ ਦੇ।